ਕੀਤਾ ਆ, ਜੋ ਮੈਂ ਹੁਸ਼ਿਆਰਪੁਰ ਦੀ ਰਹਿਣ ਵਾਲੀ ਆ। ਅੱਜ ਜੋ ਕਿ ਇੱਥੇ ਬਾਈਪਾਸ ਦੇ ਲਾਗੇ ਆਪਣੇ ਸਤਸੰਗ ਘਰ ਦੇ ਕੋਲ ਪੁਲਿਸ ਪ੍ਰਸ਼ਾਸਨ ਔਰ ਵਰਧਮਾਨ ਕੰਪਨੀ ਵਾਲਿਆਂ ਨੇ ਹੈਲਮਟ ਸਾਰਿਆਂ ਨੂੰ ਫ੍ਰੀ ਆਫ ਕਾਸਟ ਦਿੱਤੇ ਆ। ਬਿਲਕੁਲ ਲੜਕੀਆਂ ਨੂੰ ਵੰਡੇ ਆ, ਜੈਂਟਸ ਨੂੰ ਵੰਡੇ ਆ, ਜੋ ਕਿ ਉਹਨਾਂ ਨੂੰ ਰਾਤ ਬਰਾਤੇ ਸਹੂਲਤ ਹਰ ਵੇਲੇ ਦਿਨੇ ਵੀ ਲੋੜ ਆ ਇਹਨਾਂ ਚੀਜ਼ਾਂ ਦੀ। ਸਾਰਿਆਂ ਨੂੰ ਲਾਣਾ ਚਾਹੀਦਾ ਆ ਔਰ ਆਪਣੀ ਸੇਫਟੀ ਕਰਨੀ ਚਾਹੀਦੀ ਆ।
ਟੂ ਵੀਲਰ ਵਾਲੇ ਹੈਲਮਟ ਨਹੀਂ ਲਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦੀ ਗਲਤ ਆ ਉਹ। ਇਸ ਹੈਲਮਟ ਨਾਲ ਸਾਡੇ ਜੋ ਸਿਰ ਤੇ ਜੋ ਕੋਈ ਰੱਬ ਨਾ ਕਰੇ ਕੋਈ ਦੁਰਘਟਨਾ ਹੁੰਦੀ ਆ, ਚਲੋ ਇਹ ਸਾਡੇ ਬਹੁਤ ਸਾਡੀ ਸੇਫਟੀ ਲਈ ਜ਼ਰੂਰੀ ਆ।
सर, क्या नाम है?
ਨਰੇਸ਼ ਕੁਮਾਰ ਜੀ।
क्या कहना चाहते हो, आज महावीर मिल की तरफ से बांटे जा रहे हैं हेलमेट?
ਸਰ, ਜੋ ਮਹਾਵੀਰ ਸਪਿਨਿੰਗ ਮਿਲ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਸੜਕ ਸੁਰੱਖਿਆ ਅਭਿਆਨ ਦਾ, ਉਹਦੇ ਤਹਿਤ ਇਹਨਾਂ ਹੈਲਮਟ ਜਿਹੜੇ ਵੰਡੇ ਜਾ ਰਹੇ ਲੋਕਾਂ ਦੀ ਸੁਰੱਖਿਆ ਦੇ ਲਈ, ਇਹ ਫ੍ਰੀ ਹੈਲਮਟ ਦਿੱਤੇ ਜਾ ਰਹੇ ਆ। ਇਹਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਤੁਸੀਂ ਆਲਵੇਜ਼ ਹੈਲਮਟ ਵੀਅਰ ਕਰਕੇ ਚੱਲੋ, ਜਿਹਦੇ ਵਿੱਚ ਤੁਹਾਡਾ ਬੈਨੀਫਿਟ ਹੈ। ਤੁਹਾਡੇ ਕਿਤੇ ਵੀ ਤੁਹਾਡੇ ਨਾਲ ਕੋਈ ਮਿਸ ਹੈਪਨਿੰਗ ਹੁੰਦੀ, ਐਕਸੀਡੈਂਟ ਵਗੈਰਾ ਹੁੰਦਾ, ਤੁਸੀਂ ਸੇਫ ਰਹਿੰਦੇ ਆ। ਔਰ ਇਹਦੇ ਲਈ ਮਹਾਵੀਰ ਮਿਲ ਵੱਲੋਂ ਜੋ ਹੈਲਮਟ ਵੰਡੇ ਜਾ ਰਹੇ ਆ, ਉਹਦੇ ਲਈ ਅਸੀਂ ਇਹਨਾਂ ਦਾ ਸਾਰਾ ਧੰਨਵਾਦ ਕਰਦੇ ਹਾਂ।
ਜੀ, ਅਸੀਂ
ਮੇਰਾ ਨਾਮ ਸੰਦੀਪ ਠਾਕੁਰ ਜੀ।
ਅੱਜ ਮਹਾਵੀਰ ਮਿਲ ਵੱਲੋਂ ਹੈਲਮਟ ਦਿੱਤੇ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਪਰ ਇਹਦਾ ਫਾਇਦਾ ਤਾਂ ਕਿ ਸਭ ਲੋਕ ਹੈਲਮਟ ਪਾਉਣ। ਟ੍ਰੈਫਿਕ ਵਾਲਿਆਂ ਨੂੰ ਚਾਹੀਦਾ ਕਿ ਸਖਤੀ ਨਹੀਂ ਕਰਦੇ ਕਿ ਲੋਕੀ ਹੈਲਮਟ ਪਾਣਾ ਭੁੱਲਣ ਨਾ। ਬਸ ਇਹੀ ਕਹਿਣਾ ਚਾਹੁੰਦਾ ਜੀ। ਇੱਕ ਨੌਜਵਾਨ ਪੀੜ੍ਹੀ ਨੂੰ ਇਹੀ ਹੈ ਜੀ ਬੇਨਤੀ ਹੈ ਕਿ ਹੈਲਮਟ ਪਾਉਣ ਬੱਚੇ। ਬੱਚੇ ਪਾਉਂਦੇ ਨਹੀਂ ਹੈਗੇ, ਇਹਨਾਂ ਤੇ ਸਖਤੀ ਕੀਤੀ ਜਾਵੇ ਤਾਂ ਕਿ ਹੈਲਮਟ ਪਾਉਣਾ ਭੁੱਲਣ ਨਾ ਬੱਚੇ। ਆਪਣੀ ਇਹੀ ਬੇਨਤੀ ਹੈ ਟ੍ਰੈਫਿਕ ਵਾਲਿਆਂ ਨਾਲ ਵੀ ਤੇ ਪ੍ਰਸ਼ਾਸਨ ਨਾਲ ਵੀ।
ਯਾਰ ਮਿਲ ਵੱਲੋਂ ਅੱਜ ਫਿਰ ਹੈਲਮਟ ਵੰਡੇ ਜਾ ਰਹੇ ਉਨਾਂ ਰੋਡ ਤੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਜਿਸ ਤਰ੍ਹਾਂ ਆਪ ਸਭ ਨੂੰ ਪਤਾ ਕਿ ਜਿਹੜੀ ਸਪਿਨਿੰਗ ਮਿਲ ਹੈ ਹੁਸ਼ਿਆਰਪੁਰ ਦੀ, ਜਿੱਥੇ ਡਡਵਾਲ ਜੀ ਤੇ ਪੂਨਮਪਾਲ ਜੀ ਜਿਹੜੇ ਆ ਕਿ ਬਤੌਰ ਐਡਮਿਨਿਸਟ੍ਰੇਟਰ ਜਿਹੜੇ ਕੰਮ ਕਰ ਰਹੇ ਆ, ਇਹਨਾਂ ਵੱਲੋਂ ਪਹਿਲਾਂ ਵੀ ਦੋ ਕੈਂਪ ਜਿਹੜੇ ਲਾਏ ਗਏ ਆ ਇਹ ਹੈਲਮਟ ਵੰਡਣ ਵਾਸਤੇ। ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਦੀ ਪ੍ਰੇਰਣਾ ਸਦਕਾ ਤੇ ਡਡਵਾਲ ਜੀ ਜਿਹੜੇ ਸਪਿਨਿੰਗ ਮਿਲ ਦੇ ਵਿੱਚ ਤੇ ਪੂਨਮਪਾਲ ਮੈਡਮ ਜੀ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕੈਂਪ ਹੈ ਇਹ ਲਾਇਆ ਗਿਆ। ਕੈਂਪੇਨ ਇੱਕ ਚਲਾਈ ਗਈ ਹੈ ਕਿ ਇਹ ਚਾਹੁੰਦੇ ਆ ਕਿ ਅਸੀਂ ਨਹੀਂ ਚਾਹੁੰਦੇ ਵੀ ਕੋਈ ਕਿਸੇ ਦਾ ਕੋਈ ਹਾਦਸਾ ਹੋਵੇ, ਉਹਦੇ ਸਿਰ ਵਿੱਚ ਅਗਰ ਚੋਟ ਲੱਗਦੀ ਹੈ ਤੇ ਉਸ ਵਿਅਕਤੀ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਕਿਉਂਕਿ ਅੰਗ ਤੇ ਬਹੁਤ ਸਾਰੇ ਵਲਨਰੇਬਲ ਪੁਆਇੰਟਸ ਆ ਸਾਡੀ ਬਾਡੀ ਦੇ, ਪਰ ਜਿਹੜਾ ਸਿਰ ਆ ਇਹ ਸਾਡਾ ਬਹੁਤ ਵਲਨਰੇਬਲ ਹੈ, ਬਹੁਤ ਅਹਿਮ ਅੰਗ ਹੈ। ਅਗਰ ਜਿਸ ਵਿਅਕਤੀ ਨੇ ਆਪਣੇ ਸਿਰ ਦੇ ਉੱਪਰ ਹੈਲਮਟ ਪਾਇਆ ਹੋਊਗਾ, ਉਹ 19 21 ਉਹ ਕਿਤੇ ਲੱਗ ਵੀ ਜਾਂਦਾ ਜਾਂ ਗਿਰ ਜਾਂਦਾ, ਤਾਂ ਉਹਦੇ ਸਿਰ ਵਿੱਚ ਸੱਟ ਲੱਗਣ ਦਾ ਕੋਈ ਜਿਹੜਾ ਚਾਂਸ ਹੈ ਉਹ ਨਹੀਂ ਰਹਿੰਦਾ ਤੇ ਉਹ ਬੰਦੇ ਦੀ ਜਿਹੜੀ ਜਾਨ ਹੈ ਉਹ ਸੇਫ, ਬੜੀ ਬਿਲਕੁਲ ਸੇਫ ਰਹਿੰਦੀ ਹੈ।
ਹਰ ਬੰਦਾ ਆਪਣੇ ਵਾਸਤੇ ਕਰਦਾ ਹੈ, ਪਰ ਮੈਂ ਸਮਝਦਾ ਕਿ ਪੰਜਾਬ ਪੁਲਿਸ ਤੇ ਸਪਿਨਿੰਗ ਮਿਲ ਦੇ ਜਿਹੜੇ ਮੋਹਤਬਰ ਹੈਗੇ ਆ, ਇਹ ਰਲ ਕੇ ਪਬਲਿਕ ਵਾਸਤੇ ਇੱਕ ਉਪਰਾਲਾ ਕਰ ਰਹੇ ਆ ਤਾਂ ਜੋ ਕੋਈ ਦੁਰਘਟਨਾ ਜਿਹੜੀ ਹੈ ਨਾ ਵਾਪਰੇ। ਅਗਰ ਕੋਈ ਉਨੀ ਇੱਕੀ ਹੁੰਦੀ ਹੈ ਤੇ ਉਸ ਵਿਅਕਤੀ ਨੂੰ ਕੋਈ ਸਖਤ ਜਿਹੜੀ ਹੈ ਚੋਟ ਹੈ ਨਾ ਪਹੁੰਚੇ। ਇਸ ਤਰ੍ਹਾਂ ਦੇ ਜਿਹੜੇ ਕੈਂਪ ਹੈ, ਇਹ ਲਗਾਤਾਰ ਲੱਗਦੇ ਰਹਿਣਗੇ। ਇਸ ਤੋਂ ਬਾਅਦ ਵੀ ਦੋ ਕੈਂਪ ਜਿਹੜੇ ਆ ਉਹ ਲਾਏ ਜਾਣਗੇ। ਇੱਕ ਜਲੰਧਰ ਰੋਡ KFC ਤੇ ਲਾਇਆ ਜਾਵੇਗਾ, ਇੱਕ ਜਿਹੜਾ ਆ ਦੂਸਰਾ ਨਲੋਈਆਂ ਚੌਂਕ ਦੇ ਵਿੱਚ ਲਗਾਇਆ ਜਾਵੇਗਾ। ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਪਲੀਜ਼ ਹੈਲਮਟ ਪਾ ਕੇ ਰੱਖੋ। ਹੈਲਮਟ ਜਿਹੜਾ ਇਹ ਸਾਡਾ ਆਪਣਾ ਵੀ ਸੱਚਾ ਮਿੱਤਰ ਹੈ ਤੇ ਸਾਡੇ ਪਰਿਵਾਰ ਦਾ ਵੀ ਸੱਚਾ ਮਿੱਤਰ ਹੈ। ਅਸੀਂ ਇਹਨੂੰ ਲਾ ਕੇ ਬਿਲਕੁਲ ਸੇਫ ਰਹਿ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਅਸੀਂ ਵਰਧਮਾਨ ਤੋਂ ਹਾਂ। ਅਸੀਂ ਪੰਜਾਬ ਪੁਲਿਸ ਦੇ ਨਾਲ ਰਲ ਇਹ ਸੁਰੱਖਿਅਤ ਮੁਹਿੰਮ ਚਲਾਈ ਹੈ, ਜਿਹਦੇ ਵਿੱਚ ਅਸੀਂ ਨਾਗਰਿਕਾਂ ਨੂੰ ਸੜਕ ਸੁਰੱਖਿਆ ਵਾਸਤੇ ਜਾਗਰੂਕਤਾ ਪੈਦਾ ਕਰਨ ਦੀ ਮੁਹਿੰਮ ਅਸੀਂ ਚਲਾ ਰਹੇ ਹਾਂ। ਇਹਦੇ ਵਿੱਚ ਮੁਹਿੰਮ ਦੇ ਨਾਲ ਨਾਲ ਅਸੀਂ ਕੁਝ ਗੀਅਰਸ ਵੀ ਵੰਡ ਕਰਾ ਰਹੇ ਹਾਂ, ਜਿੱਦਾਂ ਕਿ ਹੈਲਮਟ ਹੈਗੀਆਂ, ਰਿਫਲੈਕਟਰ ਜੈਕਟਸ ਹੈਗੀਆਂ, ਰਿਫਲੈਕਟਰ ਬੈਲਟਸ ਹੈਗੀਆਂ, ਜਿਹਦੀ ਕਿ ਰਾਤ ਦੇ ਵੇਲੇ ਜਿਹੜੇ ਸਾਡੇ ਨਾਗਰਿਕ ਟਰੈਵਲ ਕਰਦੇ ਆ, ਉਹਨਾਂ ਨੂੰ ਅਸੀਂ ਜਾਗਰੂਕ ਕਰਦੇ ਹਾਂ ਕਿ ਉਹਨਾਂ ਰਿਫਲੈਕਟਰ ਬੈਲਟ ਜ਼ਰੂਰ ਪਾਣ, ਕਿਉਂਕਿ ਇਹਦੇ ਵਿੱਚ ਜਿਹੜੀ ਹੈਗੀ ਆ ਲਾਈਟ ਪੈ ਕੇ ਤੁਹਾਨੂੰ ਗੱਡੀ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਤੇ ਦੋ ਪਹੀਆ ਵਾਹਨ ਚੱਲ ਰਿਹਾ ਹੈ ਤੇ ਉਹਦੇ ਵਿੱਚ ਤੁਹਾਡਾ ਬਚਾਅ ਹੋ ਸਕਦਾ ਹੈ। ਤੇ ਨਾਲ ਹੀ ਹੈਲਮਟ ਜਿਹੜੀ ਕਿ ਬਹੁਤ ਹੀ ਜ਼ਿਆਦਾ ਇੱਕ ਮਹੱਤਵਪੂਰਨ ਗੇਅਰ ਹੈ ਦੋ ਪਹੀਆ ਵਾਹਨ ਨਾਗਰਿਕਾਂ ਵਾਸਤੇ, ਜਿਹੜੇ ਕਿ ਸੜਕ ਵਿੱਚ, ਹਾਈਵੇ ਵਿੱਚ ਗੱਡੀਆਂ ਚਲਾਉਂਦੇ ਹਨ, ਆਪਣੇ ਸਰ ਨੂੰ ਬਚਾ ਸਕਦੇ ਆ। ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਔਰ ਲਾਜ਼ਮੀ ਹੈਗਾ। ਇਹਦੀ ਜਾਗਰੂਕਤਾ ਅਸੀਂ ਸਾਰੇ ਨਾਗਰਿਕਾਂ ਨੂੰ ਦੇਣਾ ਚਾਹੁੰਦੇ ਹਾਂ ਕਿ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਔਰ ਇਹ ਟ੍ਰੈਫਿਕ ਰੂਲਸ ਦੇ ਤਹਿਤ ਵੀ ਇਹ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਜ਼ਰੂਰਤਮੰਦਾਂ ਨੂੰ ਅਸੀਂ ਇਹ ਹੈਲਮਟਸ ਪਵਾ ਕਰਕੇ ਅਸੀਂ ਜਾਗਰੂਕਤਾ ਪੈਦਾ ਕਰ ਰਹੇ ਹਾਂ।
ਲਾਇਆ ਤੁਸੀਂ ਜੀ ਇਹ ਹੈਲਮਟਾਂ ਦਾ?
ਅਸੀਂ ਇਹ ਕੈਂਪ ਤੀਜੀ ਵਾਰ ਲਗਾਇਆ ਹੈਗਾ। ਪਹਿਲਾ ਕੈਂਪ ਅਸੀਂ ਮਾਲਪੁਰ ਅੱਡੇ ਲਗਾਇਆ ਸੀਗਾ, ਫਿਰ ਦੂਸਰਾ ਅਸੀਂ ਲਗਾਇਆ ਸੀਗਾ ਜਲੰਧਰ ਬਾਈਪਾਸ ਤੇ ਫਗਵਾੜਾ ਬਾਈਪਾਸ ਵੀ ਲਗਾਇਆ ਹੈਗਾ।
ਤੇ ਅੱਜ ਉਨਾ ਰੋਡ ਤੇ ਲਾਇਆ ਜੀ?
ਹਾਂ, ਤੇ ਅੱਜ ਅਸੀਂ ਉਨਾ ਰੋਡ ਤੇ ਲਗਾਇਆ।
ਤੇ ਅੱਗੇ ਵੀ ਲੱਗੂਗਾ ਕੈਂਪ ਜੀ ਇਹ?
ਇਹ ਦੋ ਕੈਂਪ ਸਾਡੇ ਹੋਰ ਲੱਗਣੇ, ਇੱਕ ਨਲੋਈਆਂ ਚੌਂਕ ਲੱਗੇਗਾ ਤੇ ਇੱਕ ਸਾਡਾ ਜਲੰਧਰ KFC ਚੌਂਕ ਤੇ ਲੱਗੇਗਾ।
ਤੀਸਰਾ ਕੈਂਪ ਲਾਇਆ ਜਾ ਰਿਹਾ ਮਹਾਵੀਰ ਮਿਲ ਵੱਲੋਂ ਹੈਲਮਟਾਂ ਦਾ, ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ ਜੀ, ਸਭ ਤੋਂ ਪਹਿਲੇ ਤਾਂ ਮੈਂ ਇਹ ਦੱਸ ਦਿੰਦਾ ਕਿ ਇਹ ਕੈਂਪ ਜਿਹੜਾ ਹੈ ਵਰਧਮਾਨ ਯਾਰਨਜ਼ ਐਂਡ ਥਰੈਡ ਲਿਮਟਿਡ ਵੱਲੋਂ ਲਾਇਆ ਜਾ ਰਿਹਾ, ਜਿਹੜਾ ਕਿ ਰੋਡ ਸੇਫਟੀ ਨੂੰ ਮੱਦੇ ਰੱਖਦੇ ਲਾਇਆ ਜਾਂਦਾ ਹੈ। ਔਰ ਅਸੀਂ ਤਿੰਨ ਕੈਂਪ ਲਾ ਚੁੱਕੇ ਹਾਂ, ਦੋ ਕੈਂਪ ਹੋਰ ਲਾਵਾਂਗੇ। ਔਰ ਹੁਸ਼ਿਆਰਪੁਰ ਵਾਸੀ ਸਾਡੇ ਆਪਣੇ ਵਾਸੀ ਹੈ, ਔਰ ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਬੰਦਾ ਰੋਡ ਐਕਸੀਡੈਂਟ 'ਚ ਨਾ ਉਹਦੇ ਨਾਲ ਕੋਈ ਹਾਦਸਾ ਹੋਵੇ, ਕਿਉਂਕਿ ਅੱਜ ਕੱਲ੍ਹ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਹੈ ਔਰ ਤਕਰੀਬਨ ਲੋਕੀ ਆਪਣੇ ਟੂ ਵੀਲਰ ਜਿਸ ਵੇਲੇ ਚਲਾਉਂਦੇ ਆ ਤਾਂ ਵਿਦਆਊਟ ਹੈਲਮਟ ਚਲਾਉਂਦੇ ਆ ਔਰ ਮੈਕਸਿਮਮ ਜਦੋਂ ਕਿਤੇ ਐਕਸੀਡੈਂਟ ਹੋ ਜਾਂਦਾ ਹੈ ਤਾਂ ਹੈਡ ਇੰਜਰੀ ਦਾ ਜ਼ਿਆਦਾ ਖਤਰਾ ਰਹਿੰਦਾ ਹੈ ਔਰ ਹੈਡ ਇੰਜਰੀ ਜੇ ਕਿਸੇ ਨੂੰ ਹੋ ਜਾਵੇ ਤਾਂ ਉਹਦਾ ਫਿਰ ਜਰਾ ਥੋੜਾ ਬਚਣਾ ਔਖਾ ਹੋ ਜਾਂਦਾ ਹੈ। ਤਾਂ ਅਸੀਂ ਹੁਸ਼ਿਆਰਪੁਰ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਕੈਂਪ 'ਚੋਂ ਹੈਲਮਟ ਮਿਲ ਰਹੇ ਆ, ਉਹ ਆਪਣੀ ਸੇਫਟੀ ਸਮਝ ਕੇ ਹਮੇਸ਼ਾ ਘਰੋਂ ਚੱਲਣ ਤੋਂ ਪਹਿਲੇ, ਮੋਟਰਸਾਈਕਲ ਨੂੰ ਕਿੱਕ ਮਾਰਨ ਤੋਂ ਪਹਿਲੇ ਹੈਲਮਟ ਜ਼ਰੂਰ ਪਾਓ ਔਰ ਆਪਣੇ ਆਪ ਨੂੰ ਸੇਫ ਰੱਖੋ ਔਰ ਆਪਣੀ ਫੈਮਿਲੀ ਜਿਹੜੀ ਤੁਹਾਡੀ ਘਰ ਇੰਤਜ਼ਾਰ ਕਰ ਰਹੀ ਹੈ, ਉਹਨੂੰ ਵੀ ਆਪਣੇ ਨਾਲ ਸੇਫ ਰੱਖੋ।
ਸਰ, ਅੱਜ ਦਾ ਕੈਂਪ ਕਿਹੜੇ ਰੋਡ ਤੇ ਲਾਇਆ ਹੈ?
ਅੱਜ ਦਾ ਕੈਂਪ ਅਸੀਂ ਰਾਧਾ ਸੁਆਮੀ ਸਤਸੰਗ ਘਰ ਦੇ ਨੇੜੇ ਉਨਾ ਰੋਡ ਦੇ ਉੱਤੇ ਲਾਇਆ, ਜਿੱਥੇ ਕਿ ਕਾਫੀ ਪਬਲਿਕ ਸਾਡੇ ਨਾਲ ਜੁੜੀ ਹੈ ਔਰ ਕਾਫੀ ਪਬਲਿਕ ਦਾ ਉਤਸ਼ਾਹ ਸਾਨੂੰ ਨਜ਼ਰ ਆਇਆ ਕਿ ਉਹ ਹੈਲਮਟ ਲੈਣ 'ਚ ਵੀ ਤੇ ਪਾਉਣ 'ਚ ਵੀ ਕਾਫੀ ਇੰਟਰਸਟਿਡ ਹੈ।
ਜਿਹੜੇ ਅਗਲੇ ਦੋ ਕੈਂਪ ਲੱਗਣੇ, ਉਹ ਕਿੱਥੇ ਲੱਗਣੇ ਜੀ?
ਅਗਲੇ ਦੋ ਕੈਂਪ ਦਾ ਸਾਡਾ ਜਿਹੜਾ ਪਲਾਨ ਹੈ, ਉਹ ਇੱਕ ਹੈਗਾ ਨੌਲੀਆਂ ਚੌਂਕ ਹਰਿਆਣਾ ਰੋਡ ਵੱਲ ਤੇ ਦੂਸਰਾ ਹੈਗਾ ਜਲੰਧਰ ਰੋਡ ਵੱਲ KFC ਚੌਂਕ ਦੇ ਕਰੀਬ ਲਾਇਆ ਜਾਏਗਾ। ਉਹ ਸਾਡਾ ਹੋਏਗਾ ਅਗਲਾ ਕੈਂਪ ਉਹ 12 ਤਰੀਕ ਨੂੰ ਤੇ ਫਿਰ 16 ਤਰੀਕ ਨੂੰ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਸਾਡੇ ਵੱਲੋਂ ਇਹੀ ਇੱਕ ਦਰਖਾਸਤ ਹੈ ਕਿ ਰੋਡ ਦੇ ਉੱਪਰ ਧਿਆਨ ਨਾਲ ਚੱਲੋ, ਸੇਫਟੀ ਦਾ ਧਿਆਨ ਰੱਖੋ, ਆਪਣੇ ਮੋਟਰਸਾਈਕਲ, ਸਕੂਟਰ ਜਦੋਂ ਵੀ ਚਲਾਣੇ ਆ ਸੇਫ ਸਪੀਡ ਤੇ ਰੱਖੋ, ਜ਼ਿਆਦਾ ਕਾਹਲੀ ਨਾ ਕਰੋ, ਕਿਉਂਕਿ ਖਾਸ ਕਰਕੇ ਸਵੇਰੇ 9 ਵਜੇ ਔਰ ਸ਼ਾਮੀ 5 ਵਜੇ ਜਿਹੜਾ ਟਾਈਮ ਹੈ ਉਹ ਬੜਾ ਕਰੂਸ਼ੀਅਲ ਟਾਈਮ ਹੁੰਦਾ ਹੈ, ਹੈਵੀ ਟ੍ਰੈਫਿਕ ਹੁੰਦੀ ਹੈ। ਆਪਣੇ ਆਪ ਨੂੰ ਬਚਾ ਕੇ ਰੱਖੋ, ਨਸ਼ਿਆਂ ਤੋਂ ਸਪੈਸ਼ਲੀ ਮੁਕਤ ਰੱਖੋ ਆਪਣੇ ਆਪ ਨੂੰ, ਤਾਂ ਜੋ ਕੋਈ ਨਸ਼ਾ ਕਰਕੇ ਤਾਂ ਬਿਲਕੁਲ ਨਾ ਗੱਡੀ ਚਲਾਓ, ਕਿਉਂਕਿ ਨਸ਼ੇ ਵਿੱਚ ਆਦਮੀ ਹਮੇਸ਼ਾ ਓਵਰ ਸਪੀਡ ਜਾਂਦਾ ਹੈ, ਕਦੀ ਸਲੋ ਸਪੀਡ ਨਹੀਂ ਜਾਂਦਾ। ਤੇ ਮੇਰੀ ਖਾਸ ਬੇਨਤੀ ਹੈ ਕਿ ਨਸ਼ਾ ਬਿਲਕੁਲ ਨਾ ਕਰੋ, ਕੋਈ ਕਿਸੇ ਵੀ ਟਾਈਪ ਦਾ, ਚਾਹੇ ਉਹ ਤੰਬਾਕੂ ਹੋਵੇ, ਗਾਂਜਾ ਹੋਵੇ, ਕੋਈ ਵੀ ਅਫੀਮ ਹੋਵੇ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਾ ਕਰੋ। ਔਰ ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਨਸ਼ੇ ਤੋਂ ਬਚੋ ਔਰ ਆਪਣੇ ਆਪ ਨੂੰ ਸੇਫ ਰੱਖੋ।